ਤਿਉਹਾਰਾਂ ਦੇ ਦਿਨਾਂ ਨੂੰ ਲੈ ਕੇ ਕਈ ਲੋਕ ਤਿਉਹਾਰ ਦੀ ਆੜ ਦੇ ਵਿੱਚ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨਜ਼ਰ ਆਏ ਨੇ, ਜਿਸ ਦੇ ਚੱਲਦੇ ਕਾਰਵਾਈ ਕਰਦੇ ਹੋਏ ਸੇਫਟੀ ਫੂਡ ਸੇਫਟੀ ਵਿਭਾਗ ਦੇ ਅਧਿਕਾਰੀ ਤੇ ਪੁਲਿਸ ਵੱਲੋਂ ਮੋਗਾ ਜ਼ਿਲ੍ਹਾ ਦੇ ਕਸਬਾ ਬਾਘਾ ਪੁਰਾਣਾ ਵਿਖੇ ਨਕਲੀ ਘਿਓ ਦਾ ਭਾਂਡਾ ਫੋੜ ਕੀਤਾ ਗਿਆ। ਚਾਰ ਪ੍ਰਵਾਸੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਖੇਮਚੰਦ ਨੇ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਬਾਘਾ ਪੁਰਾਣਾ ਵਿਖੇ ਨਕਲੀ ਘਿਓ ਵਿਕ ਰਿਹਾ ਹੈ। ਇਸ ਦੀ ਸੇਫਟੀ ਵਿਭਾਗ ਦੇ ਨਾਲ ਮਿਲ ਕੇ ਮੌਕੇ ਤੇ ਪਹੁੰਚੇ ਤੇ ਚਾਰ ਪ੍ਰਵਾਸੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਨਕਲੀ ਘਿਓ ਬਰਾਮਦ ਕੀਤਾ ਗਿਆ, ਜੋ ਕਿ ਪਿੰਡ ਪਿੰਡਾਂ ਦੇ ਵਿੱਚ ਜਾ ਕੇ ਵੇਚਦੇ ਸਨ ਅਤੇ ਉਹ ਘਰ ਦੇ ਵਿੱਚ ਹੀ ਘਿਓ ਨੂੰ ਤਿਆਰ ਕਰਦੇ ਸਨ। ਉਹਨਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿੱਤਾ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਸਾਡੇ ਜਿਹੜੇ ਹੈਗੇ ਆ, ਅਹ, ਕੀ ਨਾਮ ਹੈ, ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ, ਉਹਦੇ ਅਹ, ਤਹਿਤ ਅਸੀਂ ਇੱਥੇ ਆਏ ਹਾਂ, ਜਿੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ। ਨਾਲ ਐਸਐਚਓ ਬਾਘਾ ਪੁਰਾਣਾ ਵੀ ਹੈ ਤੇ ਉਹਨਾਂ ਦੀ ਟੀਮ ਆਈ ਹੈ। ਅਸੀਂ ਤੇ ਚੈੱਕ ਕੀਤਾ ਗਿਆ ਤੇ ਇੱਥੇ ਬ੍ਰਾਂਡਿੰਗ ਕੀ ਸਿਫਤੀ ਕੰਪਨੀ ਦਾ ਕੀ ਜਿਹੜਾ ਉਹ ਨਕਲੀ ਤਿਆਰ ਕਰਕੇ ਵੇਚਿਆ ਜਾ ਰਿਹਾ ਸੀਗਾ, ਜਿਹਦੇ ਤਹਿਤ ਉਹ ਡਾਲਡਾ ਪਲੱਸ ਰਿਫਾਈਨਡ, ਉਹਨਾਂ ਦੇ ਦੱਸਣ ਦੇ ਮੁਤਾਬਕ ਅਹ, ਕੀ ਨਾਮ ਹੈ, ਉਹਦੇ 'ਚ ਕੈਮੀਕਲ ਕੋਈ ਰਲਾਉਂਦੇ ਸੀ, ਜਿਹਦੇ ਤਹਿਤ ਉਹ ਅਹ, ਤਿਆਰ ਕਰਦੇ ਸੀ ਤੇ ਉਹਨੂੰ ਪਿੰਡਾਂ 'ਚ ਵੇਚਦੇ ਸੀ।
ਸਰ, ਕਿਹੜੀ ਕਿਹੜੀ ਕੰਪਨੀ ਦਾ ਘਿਓ ਸੀ ਜਿਹੜਾ ਇੱਥੇ?
ਇਹ ਦੋ ਕੰਪਨੀਆਂ ਦੇ ਹਲੇ ਬ- ਜ਼ਿਆਦਾਤਰ ਹੈਗੇ ਆ, ਇੱਕ ਰੁਦਰਾ ਤੇ ਇੱਕ ਸਿਫਤੀ ਜਿਹੜਾ ਹੈਗਾ ਉਹ ਘਿਓ ਵੇਚਦੇ ਆ।
ਸਰ, ਇਹ, ਅਹ, ਕਿੱਥੇ ਬਣ ਰਿਹਾ ਸੀਗਾ ਵੀ ਇਹ ਕਿਤੇ ਫੈਕਟਰੀ?
ਇਹ ਇੱਥੇ ਹੀ ਘਰੇ ਹੀ ਤਿਆਰ ਕਰਦੇ ਆ। ਇਹ ਕੀ ਕਰਦੇ ਆ ਕਿ ਡਾਲਡਾ ਤੇ ਰਿਫਾਈਨਡ ਜਿਹੜਾ ਹੈਗਾ, ਉਹਦੇ ਨਾਲ ਇੱਕ ਕੈਮੀਕਲ ਰਲਾ ਕੇ, ਇਹਨਾਂ ਦੇ ਦੱਸਣ ਦੇ ਮੁਤਾਬਕ ਉਹਦੇ ਤੋਂ ਤਿਆਰ ਕਰਦੇ ਆ।
ਸਰ ਹੁਣ
ਸਰ, ਦਿਨ ਤਿਉਹਾਰ ਦਾ ਟਾਈਮ ਹੈ, ਇਸ ਤਰ੍ਹਾਂ ਦੀਆਂ ਜ਼ਹਿਰ ਆ ਜਿਹੜੀਆਂ ਬਣਾਈ ਜਾ ਰਹੀ ਹੈ, ਜਵਾਕ ਅਹ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ।
ਬਿਲਕੁਲ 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 ਇਹ ਤਾਂ ਹੈਗਾ ਹੀ ਹੈ ਜੀ, ਤਾਂ ਹੀ ਅਸੀਂ ਕਾਰਵਾਈ ਕੀਤੀ ਆ। ਇਹ ਬੰਦੇ ਵੀ ਮੇਰੇ ਖਿਆਲ ਅਹ, ਪ੍ਰਵਾਸੀ ਹੈ, ਯੂਪੀ ਤੋਂ ਹੈਗੇ ਆ ਤੇ ਇੱਥੇ ਆ ਕੇ ਇਹ, ਅਹ, ਅਹ, ਪਿੰਡਾਂ 'ਚ ਜਾ ਕੇ ਵੇਚਦੇ ਹੁੰਦੇ ਸੀਗੇ।
ਸਰ, ਹੁਣ ਸਿਹਤ ਵਿਭਾਗ ਦੀ ਟੀਮ ਵੀ ਪਹੁੰਚੀ ਸੀ।
ਉਹ ਟੀਮ ਆ ਗਈ, ਉਹ ਸੈਂਪਲ ਲੈ ਰਹੀ ਹੈ ਤੇ ਉਹ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੋਵੇਗੀ ਤੇ ਕਾਰਵਾਈ ਜੋ ਵੀ ਹੋਏਗੀ ਕਾਨੂੰਨੀ, ਉਹ ਕੀਤੀ ਜਾ ਰਹੀ ਹੈ।
ਸਰ, ਕਿੰਨੇ ਕ
ਸਾਡੇ ਸਾਡੀ ਡਿਪਾਰਟਮੈਂਟ 'ਚ ਪੁਲਿਸ ਪੁਲਿਸ ਹੈੱਡਕੁਆਟਰਸ ਤੋਂ ਫੋਨ ਆਇਆ ਸੀ ਵੀ ਇੱਦਾਂ ਕਰਕੇ ਸਾਡੀ ਪੁਲਿਸ ਨੂੰ ਕੋਈ ਜ- ਪੁਖਤਾ ਜਾਣਕਾਰੀ ਮਿਲੀ ਹੈ ਵੀ ਕੋਈ ਡੁਪਲੀਕੇਸੀ ਦੇ ਵਿੱਚ ਘਿਓ ਵੇਚ ਰਿਹਾ ਹੈਗਾ, ਤੇ ਅਸੀਂ ਉਹ ਤੋਂ ਬਾਅਦ ਮੌਕੇ ਤੇ ਆਏ ਹਾਂਗੇ ਤੇ ਇਹਦੇ 'ਚ ਦੇਖਿਆ ਵੀ ਇਹ ਸਿਫਤੀ ਬ੍ਰਾਂਡ ਤੇ ਇੱਕ ਰਾਜਭੋਗ ਦੇ ਨਾਮ ਤੇ ਇਹਨਾਂ ਕੋਲੇ ਪੈਕੇਜਿੰਗ ਮਟੀਰੀਅਲ ਬਣਿਆ ਹੈ। ਇਹ ਜਿੱਥੋਂ ਤੱਕ ਲ- ਇਹ ਜਿੱਥੋਂ ਤੱਕ ਇਹ ਲੱਗ ਰਿਹਾ ਵੀ ਇਹ ਅਧਿਕਾਰਤ ਬੰਦੇ ਨਹੀਂ ਹੈਗੇ ਉਹਨਾਂ ਬ੍ਰਾਂਡ ਦੇ, ਤਾਂ ਇਹ ਡੁਪਲੀਕੇਸੀ ਦੇ ਵਿੱਚ ਉਸ ਪ੍ਰੋਡਕਟ ਨੂੰ ਸੀਲ ਕਰਕੇ ਵੇਚ ਰਹੇ ਸੀ, ਜਿਹਦੇ ਵਿੱਚ ਇਹ ਕੀ ਕਰਦੇ ਹੈਗੇ, ਰਿਫਾਈਨਡ ਤੇ ਆਪਣਾ ਡਾਲਡਾ ਵਗੈਰਾ ਜਿਹੜਾ ਹੈਗਾ ਬ੍ਰਾਂਡਡ ਆਉਂਦਾ, ਉਹਨਾਂ ਨੂੰ ਇਹ ਲਿਆ ਕੇ ਮਿਕਸ ਕਰਕੇ ਆਪਣੀ ਸੀਲ ਇੱਥੇ ਕਰਕੇ, ਸੀਲਰ ਇਹਨਾਂ ਕੋਲੇ ਮੌਜੂਦ ਪਾਇਆ ਗਿਆ ਹੈ। ਉਹਦੇ ਵਿੱਚ ਇੱਕ ਐਸੈਂਸ ਨਾਮ ਦਾ ਪ੍ਰੋਡਕਟ ਆਉਂਦਾ ਹੈਗਾ ਜਿਹੜਾ ਉਹਦੇ ਨਾਲ ਮਿਕਸ ਕਰਕੇ, ਜਿਹਦੇ ਨਾਲ ਤੁਹਾਨੂੰ ਪਤਾ ਆਮ ਬੰਦਾ ਈਵਨ ਕਿ ਐਕਸਪਰਟ ਵੀ ਛੇਤੀ ਇਹ ਡਿਫਾਈਨ ਉਹਨੂੰ ਪਛਾਣ ਨਹੀਂ ਸਕੇਗਾ ਵੀ ਇਹ ਅਡਲਟਰੇਟਡ ਪ੍ਰੋਡਕਟ ਹੈਗਾ। ਉਹ ਸੀਲ ਕਰਕੇ ਫਿਰ ਇਹ ਆਪ ਵੇਚਦੇ ਸੀਗੇ ਉਹਨੂੰ, ਵਨਸਪਤੀ ਨੂੰ ਲੈ ਕੇ ਫਿਰ ਉਹਨੂੰ ਦੇਸੀ ਘੀ ਦੇ ਪ੍ਰਾਈਸਿਸ ਤੇ ਵੇਚ ਕੇ ਮੁਨਾਫਾ ਕੱਟ ਰਹੇ ਸੀਗੇ।
ਸਰ, ਕਿ- ਕਿਹੜੀ ਕੰਪਨੀ ਦਾ ਘਿਓ ਹੈ, ਕਿੰਨੇ ਕੁ ਕੁਆਂਟੀਟੀ 'ਚ ਹੈ?
ਇਹ ਪ੍ਰੋਡਕਟ ਤਾਂ ਇਹਨਾਂ ਇਹਨਾਂ ਕੋਲੇ ਪੈਕੇਜਿੰਗ ਮਟੀਰੀਅਲ ਇੱਕ ਤਾਂ ਸਿਫਤੀ ਦਾ ਬ੍ਰਾਂਡ ਦਾ ਮਿਲਿਆ, ਇੱਕ ਰਾਜਭੋਗ ਪ੍ਰੋਡਕਟ ਦੇ ਨਾਮ ਦਾ ਇਹਨਾਂ ਕੋਲੇ ਪੈਕੇਜਿੰਗ ਮਟੀਰੀਅਲ ਮਿਲਿਆ ਹੈਗਾ, ਜਿਹਦਾ ਕਿ ਹੁਣ ਆਪਾਂ ਸਾਰਾ ਪੈਕੇਜਿੰਗ ਮਟੀਰੀਅਲ ਪਲੱਸ ਇਹਦੀ ਜਿਹੜੀ ਅਡਲਟਰੈਂਟ ਵਗੈਰਾ ਪਲੱਸ ਈਵਨ ਜਿਹੜਾ ਮਿਕਸ ਪ੍ਰੋਡਕਟ ਪਿਆ ਹੈਗਾ, ਉਹਨੂੰ ਸੀਲ ਕਰਕੇ ਇੱਥੇ ਲਾਵਾਂਗੇ।
ਸਰ, ਇਹ ਪਤਾ ਲੱਗ ਸਕਿਆ ਵੀ ਇਸ ਅਹ, ਕਿੱਥੇ ਸਪਲਾਈ ਕਰਦੇ ਸੀ?
ਤੇ ਉਹ ਹਜੇ ਕਾਰਵਾਈ ਅਧੀਨ ਹੈ, ਜਿਹਦੇ ਨਾਲ ਬੱਚੇ ਅ, ਬੰਦੇ ਆਪਣੇ ਚਾਰ ਬੰਦੇ ਜਿਹੜੇ ਇਹਨਾਂ ਨੇ ਪੁਲਿਸ ਵੱਲੋਂ ਫੜੇ ਗਏ ਹੈਗੇ, ਉਹਨਾਂ ਵੱਲੋਂ ਚਾਰਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਪਲੱਸ ਜਿੰਨੀ ਜਾਣਕਾਰੀ ਸਾਨੂੰ ਮਿਲੇਗੀ ਵੀ ਕਿੱਥੇ।